Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਵੱਡੇ ਹੁਕਮ, ਨਸ਼ਾ ਵੇਚਣ ਵਾਲਿਆਂ ਦੀਆਂ ਜਾਇਦਾਦਾਂ ਹੋਣਗੀਆਂ ਜ਼ਬਤ। ਅੱਜ ਪੰਜਾਬ ਦੇ ਨਵੇਂ ਚੁਣੇ ਗਏ ਸੰਸਦ ਮੈਂਬਰ ਚੁੱਕਣਗੇ ਸਹੁੰ, ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਆਈ ਵੱਡੀ ਖਬਰ। ਪੰਜਾਬ ਦੀ bhagwant mann ਸਰਕਾਰ ਦਾ ਵੱਡਾ ਐਲਾਨ, ਕੈਬਨਿਟ ਮੰਤਰੀ ਬਲਜੀਤ ਕੌਰ ਨੇ ਸੁਣਾਈ ਵੱਡੀ ਖੁਸ਼ਖਬਰੀ। ਵਿਆਹ ਮਗਰੋਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਵੱਡਾ ਬਿਆਨ, ਪੰਜਾਬ ਦੇ ਲੋਕਾਂ ਨੂੰ ਸੁਣਾਈ ਖੁਸ਼ਖਬਰੀ। ਅਰਵਿੰਦ ਕੇਜਰੀਵਾਲ ਨੂੰ ਨਹੀਂ ਮਿਲੀ ਜ਼ਮਾਨਤ, ਸੁਪਰੀਮ ਕੋਰਟ ਨੇ ਸੁਣਾਇਆ ਵੱਡਾ ਫੈਸਲਾ। ਮੌਸਮ ਵਿਭਾਗ ਦੀ ਵੱਡੀ ਭਵਿੱਖਬਾਣੀ, ਪੰਜਾਬ 'ਚ ਮੀਂਹ ਪੈਣ ਬਾਰੇ ਆਈ ਨਵੀਂ ਖਬਰ। ਮੁੱਖ ਮੰਤਰੀ bhagwant mann ਦਾ ਵੱਡਾ ਦਾਅਵਾ, ਕਿਹਾ ਇਸ ਸਾਲ ਦੇ ਅੰਤ ਤੱਕ ਪੰਜਾਬ ਵਿਧਾਨ ਸਭਾ 'ਚ ਆਪ ਦੇ ਹੋਣਗੇ 95 ਵਿਧਾਇਕ। ਸੂਬੇ ਵਿੱਚ ਨਸ਼ਿਆਂ ਤੇ ਠੱਲ੍ਹ ਪਾਉਣ ਲਈ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਚਿੱਠੀ ਜਾਰੀ ਕੀਤੀ ਹੈ। ਜਾਰੀ ਕੀਤੀ ਗਈ ਚਿੱਠੀ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਵੱਡੇ ਹੁਕਮ ਜਾਰੀ ਕੀਤੇ ਗਏ ਹਨ ਕਿ ਸੂਬਾ ਸਰਕਾਰ ਚਾਹੁੰਦੀ ਹੈ ਕਿ ਨਸ਼ੇ ਵੇਚਣ ਵਾਲਿਆਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਵਿੱਤੀ ਢਾਹ ਲਗਾਈ ਜਾਵੇ। ਸੋ ਆਪ ਸਭ ਨੂੰ ਆਦੇਸ਼ ਦਿੱਤਾ ਜਾਂਦਾ ਹੈ ਕਿ ਕਿਸੇ ਪੁਲਿਸ ਦੇ ਉੱਚ ਅਧਿਕਾਰੀ ਵੱਲੋਂ ਜੇਕਰ ਨਸ਼ੇ ਦੇ ਕਿਸੇ ਵਪਾਰੀ ਦੀ ਜਾਇਦਾਦ ਕੇਸ ਦੇ ਵਿੱਚ ਅਟੈਚ ਕਰਨ ਦੇ ਲਈ ਸੂਚਨਾ ਮੰਗੀ ਜਾਂਦੀ ਹੈ ਤਾਂ ਫੌਰੀ ਤੌਰ ਤੇ ਪੁਲਿਸ ਅਧਿਕਾਰੀਆਂ ਨੂੰ ਇਹ ਸੂਚਨਾ ਦਿੱਤੀ ਜਾਵੇ। ਹੁਣ ਪੰਜਾਬ ਸਰਕਾਰ ਵੱਲੋਂ ਸਿਵਲ ਪ੍ਰਸ਼ਾਸਨ ਨੂੰ ਸਖਤ ਆਦੇਸ਼ ਜਾਰੀ ਕੀਤੇ ਗਏ ਹਨ ਕਿ ਜੇਕਰ ਪੁਲਿਸ ਨਸ਼ਾ ਵੇਚਣ ਦੇ ਇਲਜ਼ਾਮ ਵਿੱਚ ਫੜੇ ਗਏ ਮੁਲਜ਼ਮ ਦੀ ਜਾਇਦਾਦ ਅਟੈਚ ਕਰਨਾ ਚਾਹੁੰਦੀ ਹੈ ਤਾਂ ਸੰਬੰਧਿਤ ਅਧਿਕਾਰੀ ਪੁਲਿਸ ਨੂੰ ਬਿਨਾਂ ਦੇਰੀ ਕੀਤੇ ਮੁਲਜ਼ਮ ਦੀ ਸਾਰੀ ਜਾਇਦਾਦ ਦੇ ਸੰਬੰਧ ਦੇ ਵਿੱਚ ਜਾਣਕਾਰੀ ਦੇਣ। ਪੰਜਾਬ ਸਰਕਾਰ ਦੇ ਇਹਨਾਂ ਹੁਕਮਾਂ ਦੇ ਨਾਲ ਹੁਣ ਸਾਫ਼ ਹੋ ਗਿਆ ਹੈ ਕਿ ਸੂਬਾ ਸਰਕਾਰ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨਾਂ ਪਹਿਲਾਂ ਮੁੱਖ ਮੰਤਰੀ bhagwant mann ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਸੀ ਤੇ ਸਖਤ ਤੌਰ ਤੇ ਵੱਡੇ ਹੁਕਮ ਨਸ਼ਿਆਂ ਖਿਲਾਫ ਜਾਰੀ ਕੀਤੇ ਗਏ ਸਨ। ਮੁੱਖ ਮੰਤਰੀ ਨੇ ਕਿਹਾ ਕਿ ਵੱਖ-ਵੱਖ ਡਿਵੀਜ਼ਨਾਂ ਵਿੱਚ ਤਾਇਨਾਤ 10,000 ਤੋਂ ਵੱਧ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਗਏ ਹਨ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਨਸ਼ਿਆਂ ਵਿਰੁੱਧ ਦੇਸ਼ ਦੀ ਲੜਾਈ ਲੜ ਰਿਹਾ ਅਤੇ ਇਸ ਕਾਰਜ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਨਸ਼ੇ ਵੇਚ ਕੇ ਸਾਡੀਆਂ ਪੀੜ੍ਹੀਆਂ ਦਾ ਨਸਲਘਾਤ ਕਰਨ ਵਾਲੇ ਇਹਨਾਂ ਲੋਕਾਂ ਬਾਰੇ ਸੂਬਾ ਸਰਕਾਰ ਅੱਖਾਂ ਮੀਟ ਕੇ ਨਹੀਂ ਬੈਠ ਸਕਦੀ। 18ਵੀਂ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਗਿਆ ਹੈ। ਇਸ ਵਿੱਚ ਨਵੇਂ ਚੁਣੇ ਗਏ ਮੈਂਬਰਾਂ ਨੂੰ ਸਹੁੰ ਚੁਕਾਈ ਜਾਵੇਗੀ ਅਤੇ ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਹੁੰ ਚੁੱਕ ਲਈ ਹੈ ਅਤੇ ਅੱਜ ਨਵੇਂ ਸੰਸਦ ਭਵਨ ਵਿੱਚ ਪਹਿਲੀ ਵਾਰ ਨਵੇਂ ਸੰਸਦ ਮੈਂਬਰਾਂ ਦਾ ਸਹੁੰ ਚੁੱਕ ਸਮਾਗਮ ਹੋਵੇਗਾ। ਖਡੂਰ ਸਾਹਿਬ ਤੋਂ ਨਵੇਂ ਚੁਣੇ ਗਏ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਬਾਰੇ ਵੀ ਵੱਡੀ ਖਬਰ ਸਾਹਮਣੇ ਆਈ ਹੈ। ਅੰਮ੍ਰਿਤਪਾਲ ਸਿੰਘ ਨੂੰ ਸਾਂਸਦ ਵਜੋਂ ਸਹੁੰ ਚੁੱਕਣ ਦਾ ਸਮਾਂ ਦਿੱਤਾ ਗਿਆ ਹੈ। ਲੋਕ ਸਭਾ ਵੱਲੋਂ ਜਾਰੀ ਕੀਤੀ ਗਈ ਲਿਸਟ ਮੁਤਾਬਿਕ ਉਹਨਾਂ ਨੂੰ ਸਹੁੰ ਚੁੱਕਣ ਲਈ 12 ਵਜੇ ਤੋਂ 1 ਵਜੇ ਦਾ ਸਮਾਂ ਦਿੱਤਾ ਗਿਆ ਹੈ। ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਚੋਣ ਜਿੱਤੀ ਹੈ। ਇਸ ਸਮੇਂ ਅੰਮ੍ਰਿਤਪਾਲ ਸਿੰਘ NSA ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਇੰਨਾ ਹੀ ਨਹੀਂ, ਅੰਮ੍ਰਿਤਪਾਲ ਸਿੰਘ ਤੇ ਲੱਗੀ NSA ਨੂੰ 1 ਸਾਲ ਦੇ ਲਈ ਵਧਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਫਿਲਹਾਲ ਉਹ ਜੇਲ੍ਹ ਤੋਂ ਬਾਹਰ ਨਹੀਂ ਆ ਸਕਣਗੇ। ਪੰਜਾਬ ਤੋਂ ਚੁਣੇ ਗਏ ਸਾਰੇ ਸਾਂਸਦਾਂ ਨੂੰ 25 ਜੂਨ ਯਾਨੀ ਅੱਜ ਸਹੁੰ ਚੁਕਾਈ ਜਾਵੇਗੀ। ਇਹ ਸਮਾਗਮ 12 ਵਜੇ ਤੋਂ 1 ਵਜੇ ਦੇ ਵਿਚਕਾਰ ਹੋਵੇਗਾ। ਪੰਜਾਬ ਦੇ 13 ਨਵੇਂ ਸੰਸਦ ਮੈਂਬਰ, ਜਿਨ੍ਹਾਂ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਗੁਰਜੀਤ ਸਿੰਘ ਔਜਲਾ, ਅੰਮ੍ਰਿਤਪਾਲ ਸਿੰਘ, ਚਰਨਜੀਤ ਸਿੰਘ ਚੰਨੀ, ਰਾਜਕੁਮਾਰ ਚੱਬੇਵਾਲ, ਮਾਲਵਿੰਦਰ ਸਿੰਘ ਕੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰ ਸਿੰਘ, ਸਰਬਜੀਤ ਸਿੰਘ ਖਾਲਸਾ, ਸ਼ੇਰ ਸਿੰਘ ਘੁਬਾਇਆ, ਹਰਸਿਮਰਤ ਕੌਰ ਬਾਦਲ, ਗੁਰਮੀਤ ਸਿੰਘ ਮੀਤ ਹੇਅਰ ਅਤੇ ਡਾਕਟਰ ਧਰਮਵੀਰ ਗਾਂਧੀ ਸੰਸਦ ਮੈਂਬਰ ਵਜੋਂ ਆਪਣੇ ਮੈਂਬਰਸ਼ਿਪ ਅਹੁਦੇ ਦੀ ਅੱਜ ਸਹੁੰ ਚੁੱਕਣਗੇ। ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਵੱਲੋਂ ਆਸ਼ੀਰਵਾਦ ਸਕੀਮ ਦੇ ਫੰਡਾਂ ਦਾ ਵੇਰਵਾ ਦੱਸਿਆ ਗਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਵੱਡੀ ਖੁਸ਼ਖਬਰੀ ਸੁਣਾਈ ਹੈ। ਉਹਨਾਂ ਨੇ ਕਿਹਾ ਕਿ 7 ਜ਼ਿਲ੍ਹਿਆਂ ਵਿੱਚ 34 ਕਰੋੜ ਰੁਪਏ ਦੀ ਰਾਸ਼ੀ ਵੰਡੀ ਗਈ ਹੈ। ਉਹਨਾਂ ਨੇ ਦੱਸਿਆ ਕਿ SC ਬੱਚਿਆਂ ਨੂੰ 27 ਕਰੋੜ 32 ਲੱਖ ਰੁਪਏ ਦੀ ਰਾਸ਼ੀ ਵੰਡੀ ਗਈ ਹੈ, ਜਦਕਿ OBC ਅਤੇ EWS ਨੂੰ 7 ਕਰੋੜ 28 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ। ਵਿਆਹ ਤੋਂ ਬਾਅਦ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪਰਿਵਾਰ ਸਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਸਾਰੇ ਤਖਤ ਸਾਹਿਬਾਨਾਂ ਦਾ ਸਤਿਕਾਰ ਕਰਦਿਆਂ ਉੱਥੇ ਟੂਰਿਜ਼ਮ ਨੂੰ ਹੁਲਾਰਾ ਦੇਣ ਦੇ ਲਈ ਵਚਨਬੱਧ ਹੈ ਅਤੇ ਇਸ 'ਤੇ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਵੀ ਸੈਲਾਨੀਆਂ ਦਾ ਖਿੱਚ ਦਾ ਕੇਂਦਰ ਬਣਾਉਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ। ਇਸ ਲਈ ਜਿੱਥੇ ਇੱਥੇ ਪੰਜ ਪਿਆਰਾ ਪਾਰਕ ਦੀ ਵੱਡੀ ਦੇਣ ਦਿੱਤੀ ਹੈ, ਉੱਥੇ ਹੀ ਹੋਰ ਵੀ ਉਪਰਾਲੇ ਜਾਰੀ ਹਨ। ਉਹਨਾਂ ਨੇ ਦੱਸਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਾਰਮਿਕ ਤੇ ਇਤਿਹਾਸਿਕ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਵਿਭਾਗ ਵੱਲੋਂ 25 ਕਰੋੜ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਗਈ ਹੈ, ਜੋ ਕਿ ਜਲਦੀ ਹੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਵਿਸਥਾਰ ਪੂਰਵਕ ਯੋਜਨਾ ਬਣਾ ਕੇ ਖਰਚ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਆਮ ਸ਼ਹਿਰੀਆਂ ਦੀ ਮੰਗ ਤੇ ਸਥਾਨਕ ਪੁੱਡਾ ਪਾਰਕ ਵਿੱਚ ਹਫ਼ਤੇ ਦੇ ਅੰਦਰ ਅੰਦਰ ਲੋਕਾਂ ਦੀ ਸਹੂਲਤ ਲਈ ਮੇਜ਼ ਲਗਾਉਣ ਦੇ ਹੁਕਮ ਸੈਰ ਸਪਾਟਾ ਵਿਭਾਗ ਦੇ ਹਾਜ਼ਰ ਅਧਿਕਾਰੀਆਂ ਨੂੰ ਦਿੱਤੇ ਹਨ। ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ ਵਿੱਚ ਜੇਲ੍ਹ ਵਿੱਚ ਬੰਦ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਫਿਲਹਾਲ ਸੁਪਰੀਮ ਕੋਰਟ ਤੋਂ ਰਾਹਤ ਨਹੀਂ ਮਿਲੀ। ਸੁਪਰੀਮ ਕੋਰਟ ਨੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ 'ਤੇ ਲੱਗੀ ਅੰਤਰਿਮ ਰੋਕ ਹਟਾਉਣ ਤੋਂ ਇਨਕਾਰ ਕਰ ਦਿੱਤਾ ਹੈ। ਅਦਾਲਤ ਨੇ ਕੇਜਰੀਵਾਲ ਦੀ ਪਟੀਸ਼ਨ 'ਤੇ ਸੁਣਵਾਈ 26 ਜੂਨ ਤੱਕ ਮੁਲਤਵੀ ਕਰ ਦਿੱਤੀ ਹੈ। ਹਾਲਾਂਕਿ ਇਸ ਦੌਰਾਨ ਸੁਪਰੀਮ ਕੋਰਟ ਨੇ ਕੁਝ ਅਜਿਹਾ ਨਹੀਂ ਕਿਹਾ, ਜਿਸ ਨਾਲ ਮੁੱਖ ਮੰਤਰੀ ਕੇਜਰੀਵਾਲ ਦੇ ਜੇਲ੍ਹ ਤੋਂ ਬਾਹਰ ਆਉਣ ਦੀਆਂ ਉਮੀਦਾਂ ਵੱਧ ਗਈਆਂ ਹਨ। ਦਰਅਸਲ ਸੀਐਮ ਕੇਜਰੀਵਾਲ ਨੂੰ ਦਿੱਲੀ ਦੀ ਰਾਊਸ ਐਵੇਨਿਊ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ। ਹਾਲਾਂਕਿ ਈਡੀ ਨੇ ਇਸ ਦੇ ਖਿਲਾਫ ਹਾਈ ਕੋਰਟ ਤੱਕ ਪਹੁੰਚ ਕੀਤੀ, ਜਿਸ ਨੇ ਇਸ ਫੈਸਲੇ ਤੇ ਰੋਕ ਲਗਾ ਦਿੱਤੀ। ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਇਸ ਸਟੇਅ ਖਿਲਾਫ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ। ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਕਿਹਾ ਕਿ ਆਮ ਤੌਰ 'ਤੇ ਜ਼ਮਾਨਤਾਂ ਦੀਆਂ ਅਰਜ਼ੀਆਂ 'ਤੇ ਰੋਕ ਨਹੀਂ ਲੱਗਦੀ, ਉਹ ਉਸ ਸਮੇਂ ਲੰਘ ਜਾਂਦੇ ਹਨ। ਇਹ ਗੱਲ ਬਹੁਤ ਅਸਧਾਰਨ ਹੈ। ਪੰਜਾਬ 'ਚ ਪਿਛਲੇ ਦਿਨੀਂ ਕਈ ਜ਼ਿਲ੍ਹਿਆਂ ਵਿੱਚ ਮੀਂਹ ਪਿਆ ਹੈ। ਇਸ ਨਾਲ ਕੜਾਕੇ ਦੀ ਗਰਮੀ ਤੋਂ ਰਾਹਤ ਮਿਲੀ ਹੈ ਅਤੇ ਸੂਬੇ ਦੇ ਜ਼ਿਲ੍ਹਿਆਂ ਵਿੱਚ ਤਾਪਮਾਨ 30 ਅਤੇ 40 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਨੇ 2 ਦਿਨਾਂ ਲਈ ਪੰਜਾਬ ਵਿੱਚ ਮੌਸਮ ਖੁਸ਼ਕ ਰਹਿਣ ਦੀ ਭਵਿੱਖਬਾਣੀ ਕੀਤੀ ਹੈ ਅਤੇ ਅੱਜ ਸ਼ਾਮ ਤੋਂ ਮੌਸਮ ਬਦਲ ਜਾਵੇਗਾ ਤੇ 2 ਦਿਨ ਮੀਂਹ ਪਵੇਗਾ। ਪੰਜਾਬ 'ਚ ਹੁਣ ਗਰਮੀ ਦੀ ਸਥਿਤੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। ਵੈਸਟਰਨ ਡਿਸਟਰਬੈਂਸ ਦਾ ਅਸਰ ਕੱਲ੍ਹ ਤੋਂ ਦਿਖਾਈ ਦੇਵੇਗਾ। ਇਸ ਦੌਰਾਨ ਪ੍ਰੀ ਮਾਨਸੂਨ ਆ ਜਾਵੇਗਾ। ਫਿਲਹਾਲ ਮਾਨਸੂਨ ਹੌਲੀ-ਹੌਲੀ ਅੱਗੇ ਵਧ ਰਿਹਾ ਹੈ, ਜਿਸ ਕਾਰਨ ਜੂਨ ਦੇ ਪਹਿਲੇ ਹਫ਼ਤੇ ਮਾਨਸੂਨ ਦੇ ਦਾਖਲ ਹੋਣ ਦੀ ਸੰਭਾਵਨਾ ਹੈ। ਕੱਲ੍ਹ ਅਤੇ 27 ਜੂਨ ਨੂੰ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ ਅਤੇ ਬੱਦਲ ਛਾਏ ਰਹਿਣਗੇ ਅਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਪਰ 28 ਜੂਨ ਨੂੰ ਬਹੁਤ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਪ੍ਰੀ ਮਾਨਸੂਨ ਦਾ ਦੂਜਾ ਪੜਾਅ 27 ਜੂਨ ਤੋਂ ਸ਼ੁਰੂ ਹੋ ਸਕਦਾ ਹੈ, ਜਿਸ ਤੋਂ ਬਾਅਦ ਤਾਪਮਾਨ ਵਿੱਚ ਗਿਰਾਵਟ ਆ ਸਕਦੀ ਹੈ ਅਤੇ 28 ਜੂਨ ਨੂੰ ਬਹੁਤੇ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਤੋਂ ਜਿੱਤਣ ਲਈ ਕਮਰ ਕੱਸ ਲਈ ਹੈ। ਮੁੱਖ ਮੰਤਰੀ bhagwant mann ਨੇ ਜ਼ਿਮਨੀ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਹੈ ਅਤੇ ਜਲੰਧਰ ਪੱਛਮੀ ਦੇ ਆਗੂਆਂ ਤੇ ਪਾਰਟੀ ਦੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਹੈ। ਇਸ ਦੌਰਾਨ ਮੁੱਖ ਮੰਤਰੀ bhagwant mann ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਵਰਕਰਾਂ ਵਿਚਾਲੇ ਕੋਈ ਮਤਭੇਦ ਨਹੀਂ ਹੈ। ਅਜਿਹੀਆਂ ਕਈ ਅਫਵਾਹਾਂ ਆਲੇ ਦੁਆਲੇ ਘੁੰਮ ਰਹੀਆਂ ਹਨ, ਪਰ ਉਹ ਬੇਬੁਨਿਆਦ ਅਤੇ ਫਰਜ਼ੀ ਹਨ। ਮਾਨ ਨੇ ਵਿਰੋਧੀ ਧਿਰ ਦੇ ਆਗੂਆਂ ਨੂੰ ਚਿੰਤਾ ਨਾ ਕਰਨ ਲਈ ਕਿਹਾ। ਇਹ ਸੀਟ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਪਾਰਟੀ ਛੱਡਣ ਕਾਰਨ ਖਾਲੀ ਹੋਈ ਹੈ। ਆਪ ਦਾ ਟੀਚਾ ਇਸ ਸੀਟ ਤੇ ਮੁੜ ਜਿੱਤ ਹਾਸਲ ਕਰਨ ਦਾ ਹੈ। ਮੁੱਖ ਮੰਤਰੀ bhagwant mann ਨੇ ਆਪ ਆਗੂਆਂ ਨੂੰ ਜ਼ਮੀਨੀ ਪੱਧਰ ਤੇ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਮੁੱਖ ਮੰਤਰੀ bhagwant mann ਨੇ ਆਪ ਆਗੂਆਂ ਨੂੰ ਜ਼ਮੀਨੀ ਪੱਧਰ ਤੇ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਕਿਹਾ ਕਿ ਆਪ ਵਰਕਰ ਸਭ ਤੋਂ ਵੱਧ ਮਿਹਨਤੀ ਵਲੰਟੀਅਰ ਹਨ ਅਤੇ ਪਾਰਟੀ ਨੂੰ ਉਹਨਾਂ 'ਤੇ ਪੂਰਾ ਭਰੋਸਾ ਹੈ। ਮਾਨ ਨੇ ਸਾਰਿਆਂ ਨੂੰ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰਨ ਦੀ ਅਪੀਲ ਕੀਤੀ ਹੈ।
1000 ਰੁਪਏ ਦੀ ਸਕੀਮ ਦਾ ਐਲਾਨ ਕੀਤਾ ਸੀਗਾ ਜੀ, 1000 ਰੁਪਏ ਮਹਿਲਾ ਨੂੰ ਦੇਣਾ, ਉਹ ਕਦੋਂ ਦੇ ਰਹੇ ਆ ਜੀ?
ਦੇਖੋ ਜੀ, ਮੈਂ ਜੇ ਕਹਾਂ ਕਿ ਕੋਈ ਵੀ ਸਰਕਾਰ ਸਾਰੀਆਂ ਸਕੀਮਾਂ ਇੱਕੋ ਵਾਰੀ ਲਾਂਚ ਕਰਦੀ ਆ ਤਾਂ ਕਦੇ ਵੀ ਨਹੀਂ ਹੋਇਆ। ਤੁਸੀਂ ਵੀ ਇੰਨੀਆਂ ਸਰਕਾਰਾਂ ਦੇਖੀਆਂ ਨੇ ਔਰ ਸ਼ੁਰੂ ਹੁੰਦੇ ਹੀ ਸਰਕਾਰ ਦਾ ਕੰਮ, ਸਰਕਾਰ ਨੇ ਆਪਣੀ ਜੋ ਵੀ ਵਾਅਦੇ ਕੀਤੇ ਆ, ਚਾਹੇ ਉਹ ਬਿਜਲੀ ਪ੍ਰਤੀ ਵਾਅਦਾ, ਚਾਹੇ ਉਹ ਨੌਕਰੀਆਂ ਪ੍ਰਤੀ ਵਾਅਦਾ, ਅਸੀਂ ਕਦੇ ਵੀ ਮੁਨਕਰ ਨਹੀਂ ਹੋਏ। ਔਰ ਸਿਰਫ 1000 ਨਹੀਂ, ਅਸੀਂ ਉਸ ਤੋਂ ਬਾਅਦ ਵੀ ਜਿਹੜੇ ਬੱਚੀਆਂ, ਅਸੀਂ ਕਹਿੰਦੇ ਹਾਂ ਕਿ ਅਸੀਂ ਫੀਮੇਲ ਫੀਟੀਸਾਈਡ ਨੂੰ ਰੋਕਣਾ ਹੈ, ਅਸੀਂ ਬੱਚਿਆਂ ਦੀ ਸੈਕਸ ਰੇਸ਼ੋ ਵਧਾਉਣੀ ਹੈ ਤਾਂ ਕਿ ਬੱਚਿਆਂ ਨੂੰ ਗਰਭ 'ਚ ਕਤਲ ਨਾ ਕੀਤਾ ਜਾਵੇ। ਉਹਦੇ ਲਈ ਵੀ ਜਿਹੜਾ ਕਪਲ ਦੂਜੀ ਬੱਚੀ ਜਿਹੜੀ ਉਹਨਾਂ ਦੇ ਬੇਟੀ ਪੈਦਾ ਹੁੰਦੀ ਹੈ, ਦੂਜਾ ਚਾਈਲਡ, ਉਹਨੂੰ ਵੀ ਅਸੀਂ 6000 ਜਿਹੜਾ ਇਮੀਡੀਏਟਲੀ ਦਿੰਦੇ ਹਾਂ। ਸੋ ਸਕੀਮਾਂ ਅਸੀਂ ਕਰੀ ਜਾ ਰਹੇ ਹਾਂ ਔਰ 1000 ਰੁਪਈਆ ਵੀ ਕੋਈ ਵੱਡੀ ਗੱਲ ਨਹੀਂ, ਉਹ ਵੀ ਜਲਦ ਸ਼ੁਰੂ ਕਰ ਰਹੇ ਹਾਂ।
ਐਸਸੀ ਫੇਕ ਸਰਟੀਫਿਕੇਟ ਜਿਹੜੇ ਹੈਗੇ ਆ, ਉਹ ਮਾਮਲਾ ਉੱਠਿਆ ਸੀ, ਬਹੁਤ ਸਾਰੇ ਪ੍ਰਭਾਵਸ਼ਾਲੀ ਲੋਕ ਜੌਬ, ਸਰਕਾਰੀ ਨੌਕਰੀਆਂ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ, ਪਰ ਉਹ ਤੁਸੀਂ ਨੋਟਿਸ ਵੀ ਲਏ ਨੇ ਤੇ ਰੱਦ ਵੀ ਕੀਤੇ ਨੇ, ਤੇ ਪਰ FIR ਜਿਹੜੀਆਂ ਹੈਗੀਆਂ ਉਹ ਕਿਉਂ ਨਹੀਂ ਹੋਈਆਂ, ਰਿਕਵਰੀਆਂ?
FIRs ਹੋਈਆਂ, FIRs ਇਹ ਨਹੀਂ ਕਿ ਨਹੀਂ ਹੋਈਆਂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿੰਨੀ ਐਕਸ਼ਨ ਮਾਨ ਸਰਕਾਰ ਨੇ ਇਹੋ ਜਿਹੇ ਫੇਕ ਸਰਟੀਫਿਕੇਟਸ ਵਾਲਿਆਂ ਤੇ ਲਏ ਆ, ਕਿਸੇ ਨੇ ਲਏ ਹੋਣਗੇ।
ਜੀ
FIRs ਹੋਈਆਂ, ਪਰ ਇਹ ਪ੍ਰੋਬਲਮ ਆਈ ਕਿ ਉਹ ਕੋਰਟ 'ਚ ਸਟੇ ਲੈ ਜਾਂਦੇ ਆ ਔਰ ਜਿੱਥੇ ਕੋਰਟ ਦਾ ਕੰਮ ਆ ਜਾਂਦਾ, ਉੱਥੇ ਡਿਪਾਰਟਮੈਂਟ ਨੂੰ ਫਿਰ ਆਪਣੀ ਕਾਰਵਾਈ ਸਥਗਿਤ ਵੀ ਕਰਨੀ ਪੈਂਦੀ ਹੈ।
ਜੀ।
ਸੋ ਇਸ ਤਰ੍ਹਾਂ ਦੀਆਂ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਰੋਕ ਨਹੀਂ ਹੈ ਕਾਰਵਾਈ ਦੇ ਉੱਪਰ, ਪਰ ਜਿੱਥੇ ਕੋਰਟ ਦੀ ਇੰਟਰਫੇਰੈਂਸ ਹੁੰਦੀ ਹੈ, ਜਿੱਥੇ ਕੋਈ ਡਿਪਾਰਟਮੈਂਟ ਦੀ ਇੰਟਰਫੇਰੈਂਸ ਹੁੰਦੀ ਹੈ, ਉੱਥੇ ਕੰਮ ਰੁਕ ਜਾਂਦਾ ਹੈ। ਪਰ ਇਹ ਨਹੀਂ ਕਿ ਸਾਡੀਆਂ ਐਫਰਟਸ ਘੱਟ ਜਾਣਗੀਆਂ। ਅਸੀਂ ਜਿਨ੍ਹਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਲਾਭ ਲਿਆ, ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਉਹਨਾਂ ਤੇ ਕਾਰਵਾਈ ਕਰਾਵਾਂਗੇ।
ਮੈਮ, ਇਹ ਤਾਂ ਪੈਂਡਿੰਗ ਮਾਮਲੇ ਸੀਗੇ ਜਿਹੜੇ ਤੁਸੀਂ ਹੁਣ ਸੋਲਵ ਕੀਤੇ ਨੇ। ਜਿਹੜੇ ਨਵੇਂ ਹੁਣ ਅਪਲਾਈ ਕਰਨਗੇ, ਉਹਨਾਂ ਦਾ ਕਿੰਨੇ ਕੁ ਟਾਈਮ ਉਹਨਾਂ ਨੂੰ ਪੈਂਡਿੰਗ 'ਚ ਰਹਿਣਾ ਪਏਗਾ?
ਆਸ਼ੀਰਵਾਦ ਸਕੀਮ ਲਈ ਮੈਂ ਆਪਣੇ ਵੱਲੋਂ ਵੀ ਇਹ ਕਹਿਣਾ ਚਾਹਾਂਗੀ ਕਿ ਪੈਂਡਿੰਗ ਵਾਲਾ ਜਿਹੜਾ ਪ੍ਰੋਸੈਸ ਸੀਗਾ, ਉਹ ਅਸੀਂ ਨਿਪਟ ਲਿਆ ਹੁਣ, ਕਿਉਂਕਿ ਪਹਿਲਾਂ ਆਡੀਸ਼ਨ 'ਚ ਪ੍ਰੋਬਲਮ ਆ ਰਹੀ ਸੀ, ਕੁਝ ਪੋਰਟਲ ਦੇ ਨਾਲ ਟੈਕਨੀਕਲ ਪ੍ਰੋਬਲਮ ਸਾਨੂੰ ਬਹੁਤ ਆਈਆਂ। ਉਹ ਸਾਰਾ ਹੁਣ ਅਸੀਂ ਦੁਬਾਰਾ ਜਿਹੜੀ ਰੈਪੀਟੇਸ਼ਨ 'ਚ ਨਹੀਂ ਆਊਗਾ। ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਜਿਹੜਾ ਵੀ ਬੱਚਾ ਅਪਲਾਈ ਕਰੂਗਾ, ਉਹਨੂੰ ਜਲਦ ਤੋਂ ਜਲਦ ਇਹ ਰਾਸ਼ੀ ਉਹਦੇ ਤੱਕ ਪਹੁੰਚਦੀ ਕਰਾਂਗੇ।
ਹੁਣ ਕਿੱਥੇ ਜਾ ਕੇ ਅਪਲਾਈ ਕਰਨ ਜੀ?
ਬਿਲਕੁਲ ਜੀ, ਪੋਰਟਲ ਤੇ ਹੀ ਚੱਲੇਗਾ ਸਾਰਾ ਕੁਝ, ਪਰ ਅਸੀਂ ਸੇਵਾ ਕੇਂਦਰਾਂ ਨੂੰ ਜੋੜਾਂਗੇ, ਸੇਵਾ ਕੇਂਦਰ ਜਾਂ ਸਾਡੇ ਜ਼ਿਲ੍ਹਾ ਭਲਾਈ ਦਫ਼ਤਰਾਂ ਕੋਲ।
ਹੁਣ ਪ੍ਰਾਈਵੇਟ ਨਹੀਂ ਕਰ ਸਕਦੇ?
ਪ੍ਰਾਈਵੇਟ, ਮੇਰੀ ਬੇਨਤੀ ਇਹੀ ਹੈ ਕਿ ਜੇ ਤੁਸੀਂ ਕੋਈ ਸਹੀ ਲਾਭ ਲੈਣਾ ਜਾਂ ਆਪਣੇ ਆਪ ਦੀ ਐਕਸਪਲੋਇਟੇਸ਼ਨ ਨੂੰ ਬਚਾਉਣਾ ਤਾਂ ਪ੍ਰਾਈਵੇਟ ਵਾਲਿਆਂ ਦੇ ਝਾਂਸਿਆਂ 'ਚ ਨਾ ਪਾਓ। ਸਰਕਾਰ ਤੁਹਾਡੇ ਦੁਆਰ ਹੈ, ਸਰਕਾਰ ਤੁਹਾਡੇ ਕੋਲ ਖੜੀ ਹੈ, ਜਦੋਂ ਮਰਜ਼ੀ ਆ ਕੇ ਤੁਸੀਂ ਇਸ ਦਾ ਲਾਭ।
ਮੈਡਮ ਤੁਹਾਡੀ।
ਕੋਈ ਗੱਲ ਨਹੀਂ ਜੀ, ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ। ਜਿਹੜੀ ਵੀ ਕੋਈ ਨੁਕਸਾਨ ਹੈ, ਜੋ ਇਤਿਹਾਸਿਕ ਚੀਜ਼ ਹੈ, ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ, ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ, ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ, ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ। ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਨ ਦੇ ਨਾਲ, ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਬੇੜਾਂਗੇ।
ਮੈਡਮ ਜੀ, ਸੀਤ ਕੋਲ
ਜਾਂਚ ਇਨਕੁਆਇਰੀ ਅਸੀਂ ਕਰ ਰਹੇ ਹਾਂ ਵੀ ਕਿੱਥੇ ਕਮੀ ਹੈ, ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ। ਕੋਈ ਇੱਥੇ ਕਮੀ ਨਹੀਂ ਰਹਿਣ ਦੇਵਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜ਼ਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਿਭਾਵਾਂਗੇ। ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ, ਜਲਦੀ ਜਿਹੜਾ ਇਹ ਤੇ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਸੰਗਤ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਰ ਦਿਨ ਮੇਲੇ ਤਿਉਹਾਰ ਉੱਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ। ਅਸੀਂ ਜਿੰਨਾ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜ਼ਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਿਭਾਵਾਂਗੇ। ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ, ਜਲਦੀ ਜਿਹੜਾ ਇਹ ਤੇ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਟੈਨਸ਼ਨ ਲਵਾ ਦਾਂਗੇ।
ਬੜਾ ਛੋਟੇ ਖਰਚ ਹੈ ਜੀ, ਖਰਚ ਵੀ ਬਹੁਤਾ ਨਹੀਂ ਹੈ।
ਤੁਸੀਂ ਆਪਣੇ ਆਪਣੇ ਅੰਦਰ ਹੀ ਆਉਂਦਾ ਨਾ।
ਇੱਥੇ ਸੀਸਗੰਜ ਗੁਰਦੁਆਰੇ ਦੇ ਸਾਹਮਣੇ ਹੈ ਜੀ।
ਅਸੀਂ ਹਫਤੇ ਦੇ ਅੰਦਰ ਹਫਤੇ ਦੇ ਅੰਦਰ ਲੱਗ ਜਾਣਗੇ, ਹਫਤੇ ਦੇ ਅੰਦਰ।
ਉੱਥੇ ਬੜੀ ਔਖੀ ਹੈ ਜੀ ਸ਼ਰਧਾਲੂਆਂ ਨੂੰ ਨਾ ਜੀ। ਉਹ 10 12 ਫੈਂਸ ਦੇ ਲੱਗਣੇ।
ਕੋਈ ਗੱਲ ਨਹੀਂ ਜੀ, ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ। ਜਿਹੜੀ ਵੀ ਕੋਈ ਨੁਕਸਾਨ ਹੈ, ਜੋ ਇਤਿਹਾਸਿਕ ਚੀਜ਼ ਹੈ, ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ, ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ, ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ, ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ। ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਨ ਦੇ ਨਾਲ, ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਬੇੜਾਂਗੇ।
ਮੈਡਮ ਜੀ, ਸੀਸਗੰਜ ਕੋਲ।
ਜਾਂਚ ਇਨਕੁਆਇਰੀ ਅਸੀਂ ਕਰ ਰਹੇ ਹਾਂ ਵੀ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ। ਕੋਈ ਇੱਥੇ ਕਮੀ ਨਹੀਂ ਰਹਿਣ ਦੇਵਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਹੈ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਿਹਾ ਕਿ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਡਰੱਗਸ ਦੇ ਵਿੱਚ ਇਨਵੋਲਵਡ ਹੈਗੀ ਹੈ। ਇਸ ਤਰ੍ਹਾਂ ਪੰਜਾਬ ਦੀ ਪੁਲਿਸ ਤੇ ਲੇਬਲ ਲਾ ਦੇਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਆਪ ਹੋਮ ਮਿਨਿਸਟਰ ਵੀ ਨੇ, ਆਪ ਉਹ ਚੀਫ ਮਿਨਿਸਟਰ ਵੀ ਨੇ ਔਰ ਮਗਰਲੇ 2.5 ਸਾਲਾਂ ਤੋਂ ਸਰਕਾਰ ਚਲਾ ਰਹੇ ਨੇ। ਔਰ ਇਸ ਤਰ੍ਹਾਂ ਤੁਸੀਂ ਇਹ ਮਾਰਸ਼ਲ ਪੁਲਿਸ ਨੂੰ ਲੇਬਲ ਕਰ ਦਿਓਗੇ। ਇਹ ਉਹ ਮਾਰਸ਼ਲ ਪੁਲਿਸ ਹੈ ਜਿਹਨੇ ਪੰਜਾਬ ਦਾ ਅੱਤਵਾਦ ਰੋਕਿਆ, ਪੰਜਾਬ ਦੀ ਲੜਾਈ ਲੜੀ, ਏਕਤਾ ਔਰ ਅਖੰਡਤਾ, ਭਾਈਚਾਰਾ ਕਾਇਮ ਰੱਖੇ ਤੇ ਅੱਜ ਪੰਜਾਬ ਸਾਡਾ ਬੜਾ ਖੁਸ਼ਹਾਲ ਹੈ ਇਸ ਪੱਖੋਂ ਕਿ ਸਾਡੀ ਪੰਜਾਬ ਪੁਲਿਸ ਹਮੇਸ਼ਾ ਇਸ ਗੱਲ ਤੇ ਤਤਪਰ ਰਹਿੰਦੀ ਹੈ। ਹੋ ਸਕਦਾ ਕੋਈ ਟਾਵਾਂ ਟੱਲਾ ਜਿਹੜੇ ਵਿਅਕਤੀ ਹੁੰਦੇ ਹੈ, ਤੁਸੀਂ ਸਾਰੀ ਪੁਲਿਸ ਨੂੰ ਲੇਬਲ ਨਹੀਂ ਕਰ ਸਕਦੇ। 10,000 ਦੇ 10 ਲੋਕ, 10,000 ਦੀ ਇਹ ਫੋਰਸ ਨੂੰ ਜਾਂ 20,000 ਨੂੰ, ਹੋ ਸਕਦਾ ਕੋਈ ਟਾਵੇਂ 2-3 ਬੰਦੇ ਹੋਣ ਜਿਨ੍ਹਾਂ ਨੂੰ ਤੁਸੀਂ ਵੀ ਉਹ ਮਾੜੇ ਹੋਣ, ਉਹਨਾਂ ਨੂੰ ਕੱਢੋ ਬਾਹਰ, ਮੈਂ ਨਹੀਂ ਕਹਿੰਦਾ, ਲੇਕਿਨ ਸਾਰੀ ਪੁਲਿਸ ਦਾ ਮਨੋਬਲ ਇਸ ਗੱਲ ਨਾਲ ਡਿੱਗਿਆ ਹੈਗਾ ਔਰ ਤੁਸੀਂ ਉਹਨਾਂ ਦੀਆਂ ਟਰਾਂਸਫਰਸ ਦੂਰ ਦੂਰ ਕਰਤੀਆਂ। ਇੱਕ ਹੋਰ ਪਤੇ ਦੀ ਗੱਲ ਦੱਸਣ ਲੱਗਿਆ ਤੁਹਾਨੂੰ, ਹਰ ਜਗ੍ਹਾ ਤੇ ਪ੍ਰੀਮੈਚੁਰ ਰਿਟਾਇਰਮੈਂਟ ਲੈਣਾ ਚਾਹੁੰਦੀ ਹੈ ਪੰਜਾਬ ਪੁਲਿਸ ਦੇ ਲੋਕ। ਡੇਲੀ 50-50 ਅਰਜ਼ੀਆਂ ਆ ਰਹੀਆਂ, ਕਮਿਸ਼ਨਰੇਟ 'ਚ ਆ ਰਹੀਆਂ, ਐਸਐਸਪੀ ਦੇ ਦਫ਼ਤਰਾਂ 'ਚ ਆ ਰਹੀਆਂ। ਪੰਜਾਬ ਪੁਲਿਸ ਦੇ ਲੋਕ ਪ੍ਰੀਮੈਚੁਰ ਆਪਦੀਆਂ ਰਿਟਾਇਰਮੈਂਟਸ ਮੰਗ ਰਹੇ ਆ, ਉਹਨਾਂ ਨੂੰ ਪੁਲਿਸ ਸਮਝਾ ਰਹੀ ਹੈ ਕਿਉਂਕਿ ਉਹਨਾਂ ਦੇ ਮਨੋਬਲ ਡਿੱਗ ਚੁੱਕੇ। ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਚੀਫ ਮਿਨਿਸਟਰ ਨੂੰ ਕਿ ਇਹਨਾਂ ਨੂੰ ਗਲੇ ਲਾਉਣ ਦੀ ਲੋੜ ਹੈ। ਇਹਨਾਂ ਨੂੰ ਗਲੇ ਲਾਓ, ਇਹਨਾਂ ਦੀ ਗੱਲ ਸੁਣੋ। ਅਗਰ ਇਹਨਾਂ ਦਾ ਮਨੋਬਲ ਡਿੱਗ ਪਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਜਿਸ ਪ੍ਰਕਾਰ ਕਿਉਂਕਿ ਵਰਦੀ ਪਾਉਣ ਵਾਸਤੇ ਬੰਦਾ ਪਹਿਲਾਂ ਤਰਸਦਾ ਸੀਗਾ, ਗੇੜੇ ਕੱਢਦਾ ਸੀ, ਹੁਣ ਉਹ ਕਹਿ ਰਿਹਾ ਕਿ ਮੈਨੂੰ ਪ੍ਰੀਮੈਚੁਰ ਰਿਟਾਇਰਮੈਂਟ ਚਾਹੀਦੀ ਹੈ। ਤੁਸੀਂ ਮਾੜੇ ਜਿਹੇ ਅੰਕੜੇ ਕੱਢੋ ਜ਼ਰਾ, ਇਹ ਪੜਤਾਲ ਕਰੋ। ਮੈਂ ਪ੍ਰੈਸ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਮੈਂ ਆਸ ਕਰਦਾ ਕਿ ਡੀਜੀਪੀ ਪੰਜਾਬ ਔਰ ਪੰਜਾਬ ਦੇ ਮੁੱਖ ਮੰਤਰੀ ਇਸ ਪੁਲਿਸ ਫੋਰਸ ਨੂੰ ਆਪਦੇ ਗਲ ਨਾਲ ਲਾਉਣਗੇ। ਇਹਨਾਂ ਦੀਆਂ ਤਕਲੀਫਾਂ ਸੁਣੋ, ਇਹਨਾਂ ਦੀ ਗੱਲ ਸੁਣੋ ਔਰ ਜਿਹੜੇ ਕੰਮ ਤੁਸੀਂ ਪੰਜਾਬ ਦੇ ਹਿੱਤ ਲਈ ਇਹਨਾਂ ਤੋਂ ਕਰਾਉਣੇ ਚਾਹੁੰਦੇ ਹੋ, ਉਹ ਇਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਟਾਰਗੇਟ ਦਿਓ ਔਰ ਕਰਨਗੇ ਉਹ ਲੋਕ। ਪਰ ਇਸ ਤਰ੍ਹਾਂ ਰੀਸ਼ਫਲ ਨਾਲ, ਡਰਾਉਣ ਨਾਲ, ਦਬਕੇ ਮਾਰਨ ਨਾਲ ਤਾਂ ਉਹ ਛੱਡ ਕੇ ਚਲੇ ਜਾਣਗੇ ਔਰ ਪੰਜਾਬ ਦੇ ਹਾਲਾਤ ਬੁਰੇ ਹੋ ਜਾਣਗੇ। ਸੋ ਦੂਸਰਾ, ਅੱਜ ਹੁਣ 2 ਘੰਟੇ ਦਾ ਇੱਥੇ ਕਾਰਜਕ੍ਰਮ ਹੈਗਾ, 1.5 ਘੰਟਾ ਅਸੀਂ, ਉਸ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਆਪਦੇ ਸਾਥੀਆਂ ਦੇ ਘਰਾਂ 'ਚ ਵੀ ਜਾਣਾ ਹੈ। ਕਈਆਂ ਥਾਵਾਂ ਤੇ ਸਾਡੇ ਅਫਸੋਸ ਹੈ, ਦੁੱਖ ਹੈ, ਕਈ ਥਾਵਾਂ ਤੇ ਸਾਡਾ ਹੋਰ ਇੰਡਸਟਰੀ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ ਮਿਲਣ ਦਾ ਪ੍ਰੋਗਰਾਮ ਹੈ, ਉਹ ਅਸੀਂ ਜਾਵਾਂਗੇ। ਸੋ ਜਿੰਨੇ ਕੁ ਲੋਕ ਇੱਥੇ ਮਿਲ ਸਕਦੇ ਹੋਏ ਉੱਥੇ ਮਿਲਾਂਗੇ, ਦੂਸਰਿਆਂ ਦੇ ਅਲੱਗ-ਅਲੱਗ ਘਰਾਂ 'ਚ ਜਾ ਕੇ ਉਹਨਾਂ ਦਾ thanks ਵੀ ਕਰਾਂਗੇ ਤੇ ਉਹਨਾਂ ਦੇ ਜੇ ਕੋਈ ਕੰਮ ਹੋਏ ਤਾਂ ਉਹ ਵੀ ਕਰਾਂਗੇ। ਸੋ ਅੱਜ ਦਾ ਇਹੀ ਸਾਰਾ ਜਿਹੜਾ ਮੀਟਿੰਗ ਸੀਗੀ।